ਚਲੋ, ਅੱਜ ਜਿਹੜਾ ਇਹ ਸਪੈਸ਼ਲ ਸੈਸ਼ਨ ਇਹਨਾਂ ਨੇ, ਮਾਨ ਸਾਹਿਬ ਦੀ ਸਰਕਾਰ ਨੇ ਕਾਲ ਕੀਤਾ, ਮੈਂ ਪੰਜਾਬ ਦੇ ਲੋਕਾਂ ਨੂੰ ਰਿਮਾਈਂਡ ਕਰਨਾ ਚਾਹਨਾ ਕਿ ਵਿਧਾਨ ਸਭਾ ਜਿਹੜੀ ਹੈ, ਇਹ ਹਾਊਸ ਆਫ ਡੈਮੋਕ੍ਰੇਸੀ। ਇਹ ਲੋਕਾਂ ਦੀਆਂ ਜਿੰਨੀਆਂ ਆਕਾਂਖਸ਼ਾਵਾਂ ਹੁੰਦੀਆਂ ਨੇ, ਲੋਕਾਂ ਦੀਆਂ ਜਿੰਨੀਆਂ ਪ੍ਰੋਬਲਮਸ ਹੈ, ਉਹਨਾਂ ਨੂੰ ਹਾਊਸ ਦੇ ਵਿੱਚੋਂ ਉਹਨਾਂ ਦਾ ਹੱਲ ਲੱਭਣ ਵਾਸਤੇ ਇਹ ਵਿਧਾਨ ਸਭਾ ਬਣੀ। ਇਹ ਡੈਮੋਕ੍ਰੇਸੀ ਦਾ ਟੈਂਪਲ ਇਹਨੂੰ ਕਿਹਾ। ਅੱਜ ਹਰ ਵਰਗ ਪੰਜਾਬ ਦੇ ਵਿੱਚ, ਕੋਈ ਵੀ ਤੁਸੀਂ ਭਾਵੇਂ ਸਰਕਾਰੀ ਮੁਲਾਜ਼ਮ ਦੀ ਕਰ ਲਓ, ਭਾਵੇਂ ਪੈਨਸ਼ਨਰਸ ਦੀ ਗੱਲ ਕਰ ਲਓ, ਭਾਵੇਂ ਅੱਜ ਕਿਸਾਨਾਂ ਦੀ ਗੱਲ ਕਰੀਏ ਜਿਹੜੇ ਹੜ੍ਹਾਂ ਨਾਲ ਪੀੜਤ ਨੇ, ਖੇਤ ਮਜ਼ਦੂਰ ਦੀ ਕਰੀਏ, ਭਾਵੇਂ ਕਿਸੇ ਫੈਕਟਰੀ ਵਾਲੇ ਇੰਡਸਟਰੀਲਿਸਟ ਦੀ ਕਰੀਏ, ਦੁਕਾਨਦਾਰ ਦੀ ਕਰੀਏ, ਹਰ ਬੰਦਾ ਕੰਪਲੀਟਲੀ ਦੁਖੀ। ਆ ਜਿਹੜਾ ਹੁਣ ਅੱਜ ਇਹਦੇ ਤੇ ਡਿਸਕਸ਼ਨ ਹੋਣੀ, ਜਿਹੜੀ ਪੰਜਾਬ ਦੇ ਵਿੱਚ ਫਲੱਡਸ ਆਏ, ਇਹ ਸਾਡਾ ਮੰਨਣਾ ਹੈ, ਮੇਰਾ ਵੀ ਮੰਨਣਾ ਹੈ, ਮੇਰੀ ਪਾਰਟੀ ਦਾ ਵੀ ਮੰਨਣਾ ਹੈ ਤੇ ਪੰਜਾਬ ਦੇ ਲੋਕਾਂ ਦਾ ਹੀ ਮੰਨਣਾ ਹੈ ਕਿ ਨੈਚੁਰਲ ਕਲੈਮਿਟੀ ਕੁਝ ਹੱਦ ਤੱਕ ਅੱਸੀ ਫੀਸਦੀ ਮੈਨ ਮੇਡ। ਜਦੋਂ ਸਰਕਾਰ ਨੂੰ ਜਾਗ ਕੇ ਰਹਿਣਾ ਚਾਹੀਦਾ ਸੀ, ਸੁੱਤੇ ਰਹੇ। ਚੀਫ ਮਿਨਿਸਟਰ ਸਾਹਿਬ ਨੇ ਫਲੱਡਸ ਦੇ ਉੱਤੇ ਜਿਹੜੀ ਮੀਟਿੰਗ ਕੀਤੀ, ਇਹ ਛੇ ਜੂਨ ਨੂੰ ਕੀਤੀ ਤੇ ਚੌਵੀ ਜੂਨ ਨੂੰ ਇੱਥੇ ਬਰਸਾਤਾਂ ਸ਼ੁਰੂ ਹੋ ਗਈਆਂ। ਜਿਹੜਾ ਹਿੰਦੁਸਤਾਨ ਦਾ ਮੈਟਰੋਲੋਜੀਕਲ ਆਫਿਸ ਹੈ, ਇੱਥੇ ਤਿੰਨ ਦਫ਼ਤਰ ਵੱਡੇ ਫਲੱਡਸ ਨਾਲ ਤਾਅਲੁਕ ਰੱਖਦੇ ਨੇ। ਇੱਕ ਇੱਕ ਹੁੰਦਾ ਮੈਟਰੋਲੋਜੀਕਲ ਆਫਿਸ, ਜਿਹੜਾ ਦੱਸਦਾ ਹੈ ਕਿ ਕਿਹੜੇ ਮਹੀਨੇ 'ਚ ਕਿੰਨੀ ਬਰਸਾਤ ਆ। ਉਹਨਾਂ ਨੇ ਮਈ ਦੇ ਮਹੀਨੇ ਵਿੱਚ ਹੀ ਇਹ ਦੱਸ ਦਿੱਤਾ ਸੀ ਕਿ ਪੰਜਾਬ ਦੇ ਵਿੱਚ ਐਤਕੀ ਬੜੀ ਐਕਸੈਸ ਬਰਸਾਤ ਜਿਹੜੀ ਹੈ ਜੂਨ, ਜੁਲਾਈ ਤੇ ਬਾਅਦ ਚ ਆਣੀ। ਅਗਲਾ ਡਿਪਾਰਟਮੈਂਟ ਹੈ ਸੈਂਟਰ ਦਾ ਵਰਕਸ ਕਮਿਸ਼ਨ, ਵਾਟਰ ਕਮਿਸ਼ਨ। ਜਿਸ ਤਰ੍ਹਾਂ ਸੂਬੇ ਦਾ ਇਰੀਗੇਸ਼ਨ ਮਹਿਕਮਾ ਹੁੰਦਾ, ਹੁਣ ਸੈਂਟਰ ਦੇ ਇਰੀਗੇਸ਼ਨ ਮਹਿਕਮੇ ਨੂੰ ਉਹ ਸੈਂਟਰ ਵਾਟਰ ਕਮਿਸ਼ਨ ਕਹਿੰਦੇ। ਉਹਨਾਂ ਦਾ ਕੰਟਰੋਲ ਹੈ ਡੈਮਾਂ ਦੇ ਉੱਤੇ, ਜਿਸ ਤਰ੍ਹਾਂ ਭਾਖੜਾ ਹੈ, ਬਿਆਸ ਦਾ ਕੰਟਰੋਲ ਉਹਨਾਂ ਉੱਤੇ। ਫਿਰ ਤੀਸਰਾ ਹੈ ਸਾਡੇ ਸੂਬੇ ਦੀ ਸਰਕਾਰ ਦੇ। ਜੇ ਟਾਈਮ ਸਿਰ ਸੂਬੇ ਦੀ ਸਰਕਾਰ ਐਕਟਿਵ ਰਹਿੰਦੀ, ਪੈਸਿਆਂ ਦਾ ਪ੍ਰਬੰਧ ਵੀ ਇਹਨਾਂ ਕੋਲ ਹੈ ਸੀ। ਹੁਣ ਇਹ ਗੱਲ ਇਹ ਵੀ ਸਾਹਮਣੇ ਆ ਚੁੱਕੀ ਕਿ ਪਿਛਲੇ ਦੋ ਹਜ਼ਾਰ ਦਸ ਤੋਂ ਲਗਾਤਾਰ ਸੈਂਟਰ ਦਾ ਜਿਹੜਾ ਫੰਡ ਹੈ, ਜਿਹਦਾ ਨੈਚੁਰਲ ਕਲੈਮਿਟੀ ਵਾਸਤੇ ਇਸਤੇਮਾਲ ਕੀਤਾ ਜਾਂਦਾ, ਹਰ ਸਾਲ ਉਹਦੇ ਪੈਸੇ ਆਉਂਦੇ ਨੇ, ਉਹ ਪਚੱਤਰ ਪੱਚੀ ਦੀ ਰੇਸ਼ੋ ਵਿੱਚ ਵੰਡੇ ਜਾਂਦੇ। ਪਚੱਤਰ ਫੀਸਦੀ ਸੈਂਟਰ ਪੈਸੇ ਘੱਲਦਾ, ਪੱਚੀ ਪਰਸੈਂਟ ਸੂਬੇ ਨੇ ਪਾਏ। ਤੇ ਇਕੱਤੀ ਮਾਰਚ ਦੋ ਹਜ਼ਾਰ ਤੇਈ, ਜਦੋਂ ਇਹ ਸਰਕਾਰ ਨੂੰ ਇੱਕ ਸਾਲ ਤੋਂ ਵੱਧ ਹੋ ਚੁੱਕਿਆ ਸੀ, ਮਾਨ ਸਾਹਿਬ ਦੀ ਸਰਕਾਰ ਨੂੰ, ਇਹਨਾਂ ਕੋਲ ਨੌ ਹਜ਼ਾਰ ਇਕਤਾਲੀ ਕਰੋੜ ਰੁਪਏ ਇਹਨਾਂ ਦੇ ਅਕਾਊਂਟ ਵਿੱਚ ਸੀ ਪੰਜਾਬ ਸਰਕਾਰ।
ਅੱਜ ਅਸੀਂ ਇਹਨਾਂ ਨੂੰ ਪੁੱਛਣਾ ਚਾਹਾਂਗੇ ਕਿ ਜਿਹੜਾ ਤੁਹਾਡਾ ਪੱਚੀ ਪਰਸੈਂਟ ਉਹ ਤੁਸੀਂ ਪਾਇਆ ਕਿ ਨਹੀਂ? ਜੇ ਪੱਚੀ ਪਰਸੈਂਟ ਐਡ ਆਨ ਕਰ ਲਓ ਤਾਂ ਫਿਰ ਉਹ ਗਿਆਰਾਂ ਬਾਰਾਂ ਹਜ਼ਾਰ ਕਰੋੜ ਹੀ ਬਣਦਾ। ਪ੍ਰਾਈਮ ਮਿਨਿਸਟਰ ਕੋਲੋਂ ਉਮੀਦ ਰੱਖੀ, ਪ੍ਰਾਈਮ ਮਿਨਿਸਟਰ ਵੀ ਉਮੀਦ ਤੇ ਪੂਰੇ ਨਹੀਂ। ਸੋਲਾਂ ਸੌ ਕਰੋੜ ਦਿੱਤਾ, ਵੀਹ ਹਜ਼ਾਰ ਕਰੋੜ ਦਾ ਘਾਟਾ ਵਿਖਾਇਆ ਸੀ, ਸੌਰੀ, ਨੁਕਸਾਨ ਵਿਖਾਇਆ। ਵੀਹ ਹਜ਼ਾਰ ਚੋਂ ਸੋਲਾਂ ਸੌ ਕਰੋੜ ਦਾ ਮਤਲਬ ਹੋਇਆ ਅੱਠ ਪਰਸੈਂਟ ਪ੍ਰਾਈਮ ਮਿਨਿਸਟਰ ਦੇ ਕੇ ਗਏ। ਹੁਣ ਤੁਸੀਂ ਵੇਖੋ, ਪੰਜਾਬ ਨੂੰ ਤੇ ਪੰਜਾਬ ਦੀ ਕਿਸਾਨੀ ਨੂੰ ਤੇ ਪੰਜਾਬ ਦੇ ਗਰੀਬ ਲੋਕਾਂ ਨੂੰ ਇੱਕ ਫੁੱਟਬਾਲ ਬਣਾ ਲਿਆ ਮੋਦੀ ਸਾਹਿਬ ਨੇ ਤੇ ਮਾਨ ਸਾਹਿਬ। ਮੋਦੀ ਸਾਹਿਬ ਕਹਿੰਦੇ ਬਾਰਾਂ ਹਜ਼ਾਰ ਕਰੋੜ ਪਿਆ, ਇਹ ਕਹਿੰਦੇ ਮੇਰੇ ਕੋਲ ਪੰਦਰਾਂ ਸੌ ਕਰੋੜ ਆਇਆ। ਹੁਣ ਮੈਂ ਇੱਥੇ ਉਹ ਤੇ ਚਲੋ ਅੰਦਰ ਹਿਸਾਬ ਕਰਾਂਗੇ, ਡਿਟੇਲਡ ਗੱਲ ਕਰਾਂਗੇ। ਮੇਰਾ ਇਹ ਮੰਨਣਾ ਹੈ ਕਿ ਮਾਨ ਸਾਹਿਬ ਇਰੀਗੇਸ਼ਨ ਮਿਨਿਸਟਰ ਤੇ ਸੈਕਟਰੀ ਇਰੀਗੇਸ਼ਨ ਪਰਸਨਲੀ ਜ਼ਿੰਮੇਵਾਰ। ਜੇ ਚੰਗੀ ਤਰ੍ਹਾਂ ਡੈਮਜ਼ ਨੂੰ ਜਦੋਂ ਪਤਾ ਸੀ ਕਿ ਪਾਣੀ ਦਾ ਲੈਵਲ ਬਿਲਕੁਲ ਡੇਂਜਰ ਲੈਵਲ ਤੱਕ ਹੈ, ਜੇ ਆਹਿਸਤਾ ਆਹਿਸਤਾ ਕਰਕੇ ਥੋੜਾ ਥੋੜਾ ਪਾਣੀ ਛੱਡਦੇ ਰਹਿੰਦੇ ਤੇ ਇੰਨਾ ਨੁਕਸਾਨ ਨਹੀਂ ਸੀ। ਬਟ ਇਹ ਪਤਾ ਨਹੀਂ ਕ੍ਰਿਸ਼ਨ ਕੁਮਾਰ ਜੀ ਦਾ ਕੀ ਪ੍ਰੋਗਰਾਮ ਸੀ, ਇਹ ਏਜੰਡਾ ਤੇ ਕ੍ਰਿਸ਼ਨ ਕੁਮਾਰ ਜੀ ਜਾਣਨ। ਇੱਕੋ ਦਮ ਫਲੈਸ਼ ਫਲੱਡਸ ਜਿਹੜੇ ਆਏ ਨੇ, ਇੱਕੋ ਦਮ ਜਦੋਂ ਇਹਨਾਂ ਨੇ ਦਰਵਾਜ਼ੇ ਚੁੱਕੇ ਨੇ ਡੈਮ, ਉਹਦੇ ਨਾਲ ਇਹ ਭਾਰੀ ਨੁਕਸਾਨ ਸਾਡੇ ਸਾਰੇ ਪੰਜਾਬ ਨੂੰ ਹੋਇਆ, ਐਂਡ ਵਿਸ਼ੇਸ਼ ਤੌਰ ਜਿਹੜਾ ਗੁਰਦਾਸਪੁਰ, ਅੰਮ੍ਰਿਤਸਰ ਤੇ ਤਰਨਤਾਰਨ ਦੀ ਬੈਲਟ। ਤੋ ਹੁਣ ਮੈਂ ਸਪੈਸ਼ਲ ਸੈਸ਼ਨ ਵੱਲ ਆਉਣਾ ਚਾਹੁੰਦਾ। ਪਹਿਲਾ ਸਪੈਸ਼ਲ ਸੈਸ਼ਨ ਪਹਿਲੀ ਅਗਸਤ ਅਪ੍ਰੈਲ ਦੋ ਹਜ਼ਾਰ ਬਾਈ ਵਿੱਚ ਬੁਲਾਇਆ ਗਿਆ। ਉਹਦੇ ਚ ਇੱਕ ਰੈਜ਼ੋਲੂਸ਼ਨ ਲੈ ਕੇ ਆਂਦਾ ਗਿਆ ਕਿ ਚੰਡੀਗੜ੍ਹ ਪੰਜਾਬ ਨੂੰ ਟਰਾਂਸਫਰ ਕੀਤਾ ਜਾਵੇ। ਮੈਂ ਅੱਜ ਮਾਨ ਸਾਹਿਬ ਨੂੰ ਪੁੱਛਣਾ ਚਾਹਾਂਗਾ, ਮਾਨ ਸਾਹਿਬ, ਤੁਸੀਂ ਅੱਜ ਨਹੀਂ ਤੇ ਕੱਲ, ਕੱਲ ਨਹੀਂ ਤੇ ਪਰਸੋਂ ਕਿਸ ਦਿਨ ਬੋਲਣਾ ਤੇ ਹੈ ਹੀ ਹੈ, ਕਿਰਪਾ ਕਰਕੇ ਸਾਨੂੰ ਦੱਸੋ ਉਹਦਾ ਆਊਟਕਮ ਕੀ ਹੋਇਆ। ਜਿੰਨੇ ਤੁਸੀਂ ਸਪੈਸ਼ਲ ਸੈਸ਼ਨ ਬੁਲਾਏ ਨੇ, ਉਹਨਾਂ ਸੈਸ਼ਨਸ ਦਾ ਰਿਜ਼ਲਟ ਜ਼ੀਰੋ। ਉਸ ਤੋਂ ਅਗਲਾ ਸੈਸ਼ਨ ਫਿਰ ਤਿੰਨ ਅਕਤੂਬਰ ਦੋ ਹਜ਼ਾਰ ਬਾਈ ਦੇ ਵਿੱਚ ਬੁਲਾਇਆ ਗਿਆ। ਉਹ ਆਪਰੇਸ਼ਨ ਲੋਟਸ ਉੱਤੇ ਕਿ ਬੀਜੇਪੀ ਦੀ ਸਰਕਾਰ, ਆਪ ਆਦਮੀ ਦਾ ਕਹਿਣਾ ਸੀ ਕਿ ਸਾਡੇ ਐਮਐਲਏ ਨੂੰ, ਮਿਨਿਸਟਰਾਂ ਨੂੰ ਲੁਭਾਉਣ ਦੀ ਕੋਸ਼ਿਸ਼ ਕਰ ਰਹੀ, ਪੈਸੇ ਆਫਰ ਕਰ ਰਹੀ ਹੈ, ਲੇਕ ਤੇ ਬੰਦੇ ਮਿਲੇ ਨੇ। ਇਹਨਾਂ ਦੇ ਇੱਕ ਐਮਐਲਏ ਸਾਹਿਬ ਨੇ ਵਿਜੀਲੈਂਸ ਦੇ ਕੋਲ ਜਾ ਕੇ ਆਪਣੀ ਐਫ ਆਈ ਆਰ ਵੀ ਦਰਜ ਕਰਾਈ, ਇਹਨਾਂ ਦੇ ਮਿਨਿਸਟਰ ਵੀ ਸਾਰੇ ਜਾਣੇ ਗਏ। ਅੱਜ ਤੁਸੀਂ ਵੇਖੋ ਐਂਡ ਰਿਜ਼ਲਟ। ਮੈਂ ਮਾਨ ਸਾਹਿਬ ਨੂੰ ਕਹੂੰਗਾ, ਪੰਜਾਬ ਦੇ ਲੋਕ ਪੁੱਛਣਾ ਚਾਹਣਗੇ, ਕਿਉਂਕਿ ਹਰ ਸੈਸ਼ਨ ਤੇ ਕਰੋੜ ਰੁਪਈਆ ਰੋਜ਼ ਲੱਗਦਾ। ਜੇ ਚਾਰ ਦਿਨ ਦਾ ਸੈਸ਼ਨ ਹੈ ਚਾਰ ਕਰੋੜ, ਤੇ ਦੋ ਦਾ ਤੇ ਦੋ ਕਰੋੜ। Operation lotus the and result zero, ਕੁਝ ਨਹੀਂ ਦੱਸਿਆ ਹੋਇਆ ਕੀ। ਤੇ ਜਿਹਨੇ ਐਫ ਆਈ ਆਰ ਲੌਜ ਕਰਾਈ ਸੀ, ਸੀਤਲ ਅੰਗੁਰਾਲ ਜੀ, ਉਹ ਭਾਜਪਾ ਚਲੇ ਗਏ। ਹੁਣ ਤੁਸੀਂ ਵੇਖੋ, ਜਿਹਨੇ ਚਾਰਜ ਜਿਹੜੀ ਪਾਰਟੀ ਤੇ ਲਾਇਆ ਉਸ ਪਾਰਟੀ ਚਲਾ ਗਿਆ, ਉੱਥੇ ਵੀ ਕੰਮ ਹੋ ਗਿਆ। ਫਿਰ ਤੀਜਾ ਸੈਸ਼ਨ ਉੱਨੀ ਵੀਹ ਜੂਨ ਦਾ ਹੈ ਦੋ ਹਜ਼ਾਰ ਤੇਈ ਦਾ।
ਉਹ ਸੀ non release of rural development fee, ਕਿ ਜਿਹੜਾ ਉਦੋਂ ਹੁਣ ਜਿਹੜਾ ਅੱਠ ਨੌਂ ਹਜ਼ਾਰ ਕਰੋੜ ਰੁਪਏ ਕਿ ਸਾਡਾ ਰੂਰਲ ਡਿਵੈਲਪਮੈਂਟ ਦਾ ਪੈਸਾ ਸੈਂਟਰ ਨੇ ਰੋਕਿਆ। ਤੇ ਮਾਨ ਸਾਹਿਬ ਨੇ ਛਾਤੀ ਤੇ ਹੱਥ ਮਾਰ ਕੇ ਕਿਹਾ ਸੀ, ਮੈਨੂੰ ਪਤਾ ਪਤਾ ਕਿ ਇਹਨਾਂ ਕੋਲ ਪੈਸੇ ਕਿਸ ਤਰ੍ਹਾਂ ਕਢਾਵਾਂ, ਮੈਂ ਭਾਵੇਂ ਸੁਪਰੀਮ ਕੋਰਟ ਜਾਵਾਂ, ਕਿਸ ਤਰ੍ਹਾਂ ਪੈਸੇ ਮੈਂ ਲੈ ਕੇ ਦਊਂ। ਅੱਜ ਦੇ ਦਿਨ ਐਂਡ ਰਿਜ਼ਲਟ ਜ਼ੀਰੋ, ਇੱਕ ਪੈਸਾ ਪੌਣੇ ਚਾਰ ਸਾਲ ਜਾਂ ਚਾਰ ਹੀ ਹੋ ਚੱਲੇ ਨੇ ਬੀਤਣ ਤੋਂ ਬਾਅਦ ਵੀ ਐਂਡ ਰਿਜ਼ਲਟ ਜ਼ੀਰੋ। ਸਪੈਸ਼ਲ ਮੈਂ ਤੁਹਾਨੂੰ ਇਹਨਾਂ ਦੇ ਸਪੈਸ਼ਲ ਸੈਸ਼ਨ ਦੀ ਗੱਲ ਕਰਾਂ। ਫਿਰ ਚੌਥਾ ਸੈਸ਼ਨ ਆਇਆ ਪੰਜ ਮਈ ਦੋ ਹਜ਼ਾਰ ਪੱਚੀ ਨੂੰ। ਇਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਉੱਤੇ water sharing and repeal of Punjab Act. ਬੜੇ ਜੀ ਪਾਣੀਆਂ ਦੇ ਰਖਵਾਲੇ ਬਣੇ ਮਾਨ ਸਾਹਿਬ। ਮੈਂ ਉੱਥੇ ਪੰਜਾਬ ਪੁਲਿਸ ਲਾਤੀ ਏ, ਮੈਂ ਸੀਆਰਪੀਐਫ ਲਾਣੀ ਨਹੀਂ ਉੱਥੇ, ਮੈਂ ਹੋਣ ਨਹੀਂ ਦੇਣਾ, ਮੈਂ ਕੋਈ ਤੁਬਕਾ ਨਹੀਂ ਜਾਣ ਦੇਣਾ। ਸੀਆਰਪੀਐਫ ਵੀ ਆ ਗਈ ਤੇ ਪੰਜਾਬ ਪੁਲਿਸ ਵਾਪਸ ਆ ਗਈ ਤੇ ਉਹ ਉੱਥੇ ਲਾਤੀ। ਐਂਡ ਰਿਜ਼ਲਟ ਅਜੇ ਤੱਕ ਕੰਪਲੀਟਲੀ ਜ਼ੀਰੋ। ਭਾਖੜਾ ਬਿਆਸ ਵਾਲੇ ਕਹਿੰਦੇ ਨੇ ਕਿ ਅਸੀਂ ਇਹਨਾਂ ਨੂੰ ਬਕਾਇਦਾ ਤੌਰ ਪੁੱਛਦੇ ਰਹੇ ਹਾਂ ਕਿ ਪਾਣੀ ਡੇਂਜਰ ਲੈਵਲ ਤੋਂ ਉੱਤੇ ਚਲਾ ਗਿਆ, ਇਹਨੂੰ ਖੋਲ ਦਈਏ ਗੇਟਾਂ ਨੂੰ ਥੋੜਾ ਥੋੜਾ। ਇੱਥੋਂ ਬਕਾਇਦਾ ਤੌਰ ਕਿਹਾ ਗਿਆ ਬਿਲਕੁਲ। ਸੋ ਅਜੇ ਤੱਕ ਪੰਜਾਬ ਨੂੰ ਇਹ ਨਹੀਂ ਪਤਾ ਕਿ ਭਾਖੜਾ ਬਿਆਸ ਦੀ ਮੈਨੇਜਮੈਂਟ ਨਾਲ ਇਹਨਾਂ ਦੀ ਗੱਲ ਕੀ ਹੋਈ ਤੇ ਪੰਜਾਬ ਡੁੱਬਿਆ ਕਿਉਂ। ਫਿਰ ਪੰਜਵਾਂ ਸੈਸ਼ਨ ਆਇਆ ਸਪੈਸ਼ਲ ਦਸ ਤੋਂ ਪੰਦਰਾਂ ਜੁਲਾਈ, discussion on war against drugs and narcotics, ਨਸ਼ੇ ਦੇ ਖਿਲਾਫ ਜਿਹੜੀ ਜੰਗ ਸ਼ੁਰੂ ਕੀਤੀ ਸੀ ਉਹਦੇ ਤੇ ਸਪੈਸ਼ਲ ਸੈਸ਼ਨ ਸੀ। ਅਲਟੀਮੇਟਲੀ ਅੱਜ ਦੇ ਦਿਨ ਤੱਕ ਰਿਜ਼ਲਟ ਜ਼ੀਰੋ। ਕੋਈ ਡਰੱਗਸ ਦੇ ਵਿੱਚ ਨਾ ਕਿਤੇ ਕਮੀ ਆਈ ਹੈ, ਅੱਗੇ ਨਾਲੋਂ ਵਧਿਆ ਹੀ ਹੈ, ਘਟਿਆ ਕੁਝ ਨਹੀਂ। ਖੁਦ ਕਬੂਲਦੇ ਨੇ ਕਿ ਸਾਡੇ ਹੱਥ ਵੱਸ ਹੈ ਨਹੀਂ ਕੋਈ। ਹੁਣ ਇਹਦਾ ਬੇਸਿਕ ਕਾਰਨ ਕੀ, ਮੈਂ ਸਾਰੇ ਪੰਜਾਬ ਦੇ ਵੀਰਾਂ ਨੂੰ ਤੇ ਭੈਣਾਂ ਨੂੰ ਤੇ ਆਪਣੇ ਨੌਜਵਾਨ ਬੱਚਿਆਂ ਨੂੰ ਦੱਸਣਾ ਚਾਹੁੰਦਾ। ਇਹ ਸਪੈਸ਼ਲ ਸੈਸ਼ਨ ਤਾਂ ਕਰਦੇ ਨੇ ਜੇ ਪ੍ਰੋਰੋਗ ਕਰ ਦੇਣ, ਜੇ ਹਾਊਸ ਪ੍ਰੋਰੋਗ ਹੋ ਜੇ ਤੇ ਫਿਰ ਨਵੇਂ ਸੈਸ਼ਨ ਦੀ ਮਨਜ਼ੂਰੀ ਗਵਰਨਰ ਸਾਹਿਬ ਕੋਲ ਲੈਣੀ ਪਈ, ਤੇ ਜੇ ਗਵਰਨਰ ਸਾਹਿਬ ਕੋਲ ਮਨਜ਼ੂਰੀ ਲੈਣਗੇ ਫਿਰ ਉਹਦੇ ਵਿੱਚ ਟਾਈਮ ਹੁੰਦਾ, ਉਹਦੇ ਵਿੱਚ ਕੁਐਸਚਨ ਆਵਰ ਜਿਹੜਾ ਸਾਰਿਆਂ ਨੂੰ ਇੰਪੋਰਟੈਂਟ, ਜਿਹੜਾ ਇਹਨਾਂ ਦੇ ਮੰਤਰੀਆਂ ਦੀ ਕਾਬਲੀਅਤ ਦਾ ਨਮੂਨਾ ਪੇਸ਼ ਕਰਦਾ। ਇਹ ਬੇਸਿਕਲੀ ਉਹਨੂੰ ਬਚਾਉਣ ਵਾਸਤੇ ਸਪੈਸ਼ਲ ਸੈਸ਼ਨ ਦਾ ਮਤਲਬ ਹੁੰਦਾ ਸਾਡੇ ਕੋਲ ਟਾਈਮ ਹੀ ਹੈ ਨਹੀਂ, ਅਸੀਂ ਚਾਰ ਦਿਨ ਪਹਿਲੇ ਦੱਸਤਾ, ਕੁਐਸਚਨ ਆਨਸਰਸ ਵਾਸਤੇ ਮਿਨੀਮਮ ਤੁਹਾਨੂੰ ਤਿੰਨ ਹਫ਼ਤੇ ਦਾ ਟਾਈਮ ਚਾਹੀਦਾ। ਉਹਨੂੰ ਬਚਾਉਣ ਵਾਸਤੇ ਇਹ ਟੋਟਲ ਇਹ ਫਰਾਡ ਪੰਜਾਬ ਦੇ ਲੋਕਾਂ ਨੂੰ ਸਮਝਣ ਦੀ ਲੋੜ ਹੈ। ਇਹਨਾਂ ਦਾ ਇੱਕ ਮੋਡਸ ਆਪਰੈਂਡਾਈ, ਦਿੱਲੀ 'ਚ ਵੀ ਕੇਜਰੀਵਾਲ ਸਾਹਿਬ ਇਹੀ ਕਰਦੇ ਆਏ, ਇੱਥੇ ਵੀ ਇਹ ਕਰ ਰਹੇ ਨੇ, ਹਾਊਸ ਪ੍ਰੋਰੋਗ ਨਹੀਂ ਕਰਨਾ, ਇੱਕੋਦਮ ਸਪੈਸ਼ਲ ਸੈਸ਼ਨ ਦਾ ਨਾਂ ਦੇ ਦੇਣਾ ਕੱਢਣ ਬਾਅਦ। ਇਹਦੇ ਵਿੱਚ ਹੁਣ ਤੁਸੀਂ ਵੇਖੋ ਕੋਈ ਕੁਐਸਚਨ ਆਵਰ ਨਹੀਂ, ਕੋਈ ਜ਼ੀਰੋ ਆਵਰ ਨਹੀਂ ਅੱਜ ਵੀ। ਹੁਣ ਮੈਨੂੰ ਦੱਸੋ ਜੇ ਕੁਐਸਚਨ ਆਵਰ ਹੀ ਹੈ ਨਹੀਂ, ਕਿਹੜਾ ਆਪਣਾ ਐਮਐਲਏ ਜਿਹੜਾ ਕੋਈ ਵੀ ਭਾਵੇਂ ਆਪੋਜੀਸ਼ਨ ਦਾ ਹੈ, ਰੂਲਿੰਗ ਪਾਰਟੀ ਦਾ, ਕੀ ਸਵਾਲ ਕਰੇਗਾ ਸਰਕਾਰ? ਜ਼ੀਰੋ ਆਵਰ ਨਹੀਂ।
ਲੋਕਾਂ ਨੂੰ ਫਿਰੌਤੀਆਂ ਦੇ ਫੋਨ, ਹਰ ਰੋਜ਼ ਗੋਲੀਆਂ ਦੇ ਲੋਕ ਸ਼ਿਕਾਰ ਹੋ ਰਹੇ ਨੇ, ਕਿਸੇ ਨੂੰ ਕੋਈ ਚੁੱਕਿਆ ਜਾ ਰਿਹਾ, ਕੋਈ ਮਾਰਿਆ ਜਾ ਰਿਹਾ। ਆ ਚੰਡੀਗੜ੍ਹ 'ਚ ਤੁਸੀਂ ਵੇਖਿਆ ਹੋਣਾ, ਪਿਛਲੇ ਦਿਨੀ ਇੱਕ ਬਹੁਤ ਵੱਡਾ ਸਾਈਬਰ ਕ੍ਰਾਈਮ ਦਾ ਸਕੈਂਡਲ ਨਿਕਲਿਆ, ਜਿਹਦੇ ਵਿੱਚ ਬਹੁਤ ਵੱਡੇ ਪੈਮਾਨੇ ਤੇ ਆਈਪੀਐਸ ਅਫਸਰ ਜਿਹੜੇ ਪੰਜਾਬ ਦੇ ਇਨਵੋਲਵ ਨੇ, ਉਹ ਜਿਹੜਾ ਰੈਕਟ ਹੈ ਇਹਦਾ ਐਪ ਦਾ ਜਿਹੜਾ ਬੈਟਿੰਗ ਰੈਕਟ ਬੈਟਿੰਗ ਰੈਕਟ ਕਰੋੜਾਂ ਰੁਪਈਏ ਨਾਲ ਫੜਨਾ ਕਿਸੇ ਨੂੰ ਕੀ ਹੈ ਜੀ, ਜਿੱਥੇ ਅਫਸਰ ਹੀ ਚਲਾਉਂਦੇ ਹੋਣ। ਅੱਜ ਅਸੀਂ ਜ਼ੀਰੋ ਆਰ 'ਚ ਪੁੱਛਣਾ ਚਾਹੀਏ ਤੇ ਕੋਈ ਤੁਹਾਡੇ ਜ਼ਰੀਏ ਜ਼ਰੀਏ ਤੋਂ ਬਿਨਾਂ ਸਾਡੇ ਕੋਲ ਜ਼ਰੀਏ ਕੋਈ ਬੈਟਿੰਗ ਐਪ 'ਚ ਕਿਹੜੇ ਕਿਹੜੇ ਅਫਸਰ ਇਨਵੋਲਵ ਨੇ ਪੰਜਾਬ ਦੇ ਆਈਪੀਐਸ, ਕੋਈ ਇੱਥੇ ਨਹੀਂ। ਅੱਜ ਹੀ ਅਖਬਾਰਾਂ 'ਚ ਵੀ ਪੜ੍ਹਿਆ ਹੋਣਾ, ਇੱਕ ਏਐਸਆਈ ਪੰਜਾਬ ਦਾ ਤੇ ਇੱਕ ਹਵਲਦਾਰ ਸੁੱਖ ਜੀ ਦਿੱਲੀ ਗਏ ਨੇ, ਇੱਕ ਡੀਆਈਜੀ ਬਣ ਗਿਆ, ਇੱਕ ਹੌਲਦਾਰ ਐਸਪੀ ਬਣ ਗਿਆ, ਪੰਜ ਚਾਰ ਆਪਣੇ ਨਾਲ ਲੈ ਗਏ, ਨੋਇਡਾ ਤੋਂ ਬੰਦੇ ਚੁੱਕ ਲਿਆਂਦੇ, ਦਸ ਕਰੋੜ ਦੀ ਮੰਗ ਕੀਤੀ, ਸਾਈਬਰ ਦੇ ਵਿੱਚ ਇੱਥੇ ਕੋਸ਼ਿਸ਼ ਕੀਤੀ ਕੇਸ ਬਣਾਉਣ ਦੀ, ਉਹ ਟਰੇਸ ਹੋਇਆ, ਬੰਦੇ ਫੜੇ ਗਏ। ਇੱਕ ਛੋਟਾ ਥਾਣੇਦਾਰ ਏਐਸਆਈ ਉਹ ਡੀਆਈਜੀ ਬਣ ਗਿਆ, ਇੱਕ ਹੌਲਦਾਰ ਐਸਪੀ ਬਣ ਗਿਆ। ਇਹ ਉਹਦਾ ਮਤਲਬ ਹੈ ਕਿ ਇਹ ਇਹੋ ਜਿਹੀ ਇੱਕ ਸਰਕਾਰ ਹੈ ਜਿਹਨੂੰ ਪਤਾ ਹੀ ਕੁਝ ਨਹੀਂ ਹੋ ਕੀ ਰਿਹਾ ਜੀ। ਜਦੋਂ ਪ੍ਰਧਾਨ ਮੰਤਰੀ ਨੂੰ ਮਿਲਦਾ ਵਕਤ ਹੈ, ਉਦੋਂ ਮਾਨ ਸਾਹਿਬ ਹਸਪਤਾਲ ਤੁਰ ਜਾਂਦੇ। ਆ ਤੁਹਾਡੇ ਕ੍ਰਿਸ਼ਨ ਕੁਮਾਰ ਜੀ ਜਿਹੜੇ ਸਾਰਿਆਂ ਨਾਲੋਂ ਵੱਡੇ ਇਸ ਸਰਕਾਰ ਦੇ ਨੰਬਰ ਇੱਕ ਬਿਊਰੋਕਰੇਟ ਸਮਝੇ ਜਾਂਦੇ ਨੇ, ਉਦੋਂ ਦੇ ਕ੍ਰਿਸ਼ਨ ਕੁਮਾਰ ਜੀ ਨੇ ਇੱਕ ਬਿਆਨ ਨਹੀਂ ਦਿੱਤਾ ਕਿ ਪੰਜਾਬ ਡੁੱਬਿਆ ਕਿਉਂ ਹੈ। ਆ ਜਿਹੜੇ ਗੋਇਲ ਸਾਹਿਬ ਨੇ ਛਾਤੀ ਤੇ ਹੱਥ ਮਾਰ ਕੇ ਕਹਿੰਦੇ ਸੀ, ਬਾਜਵਾ ਸਾਹਿਬ ਪਚੱਤਰਾਂ ਸਾਲਾਂ 'ਚ ਜਿਹੜੀਆਂ ਸਰਕਾਰਾਂ ਨੇ ਕੰਮ ਨਹੀਂ ਕੀਤਾ ਮੈਂ ਕੀਤਾ। ਅਸੀਂ ਦੋ ਸੌ ਚੁਹੱਤਰ ਪਚੱਤਰ ਕਰੋੜ ਰੁਪਈਆ ਲਾ ਕੇ ਅੱਠ ਹਜ਼ਾਰ ਕਿਲੋਮੀਟਰ ਡਰੇਨਾਂ ਸਾਫ਼ ਕੀਤੀਆਂ, ਚੁਹੱਤਰ ਬੰਨ ਅਸੀਂ ਮਜ਼ਬੂਤ ਕੀਤੇ ਨੇ। ਮੈਂ ਦਾਅਵੇ ਨਾਲ ਕਹਿ ਸਕਦਾ, ਸਰਕਾਰੀਆ ਸਾਹਿਬ ਦਾ ਏਰੀਆ ਵੀ ਆ, ਮੇਰੇ ਨਾਲ ਵਿਕਰਮ ਚੌਧਰੀ ਜੀ ਖੜੇ, ਇਹਨਾਂ ਦਾ ਏਰੀਆ ਵੀ, ਮੇਰਾ ਆਪਣਾ, ਕਿਤੇ ਕੋਈ ਬੰਨ ਤੇ ਇੱਕ ਰੁਪਈਆ ਨਹੀਂ ਲਾਇਆ। ਕੋਈ ਵੀ ਸਿੰਗਲ ਡਰੇਨ ਮੈਂ ਆਪਣੇ ਏਰੀਆ ਜਾ ਕੇ ਵੇਖਿਆ, ਮਸ਼ੀਨਾਂ ਜ਼ਰੂਰ ਮੇਰੇ ਸਰਪੰਚਾਂ ਨੇ ਕਿਹਾ ਅਪ੍ਰੈਲ ਦੇ ਮਹੀਨੇ ਚ ਆਈਆਂ, ਫੋਟੋਆਂ ਖਿੱਚੀਆਂ ਤੋੜ ਤੇ ਕਹੇ ਦੋ ਸੌ ਪਚੱਤਰ ਛਿਹੱਤਰ ਕਰੋੜ ਰੁਪਈਆ ਜਾਂ ਪੰਜਾਬੀ ਚ ਕਹਿੰਦੇ ਡਕਾਰ ਗਏ। ਮੇਰਾ ਸਾਫ਼ ਦਾਅਵਾ ਕਿ ਹੰਡਰਡ ਪਰਸੈਂਟ ਇਹ ਰਲ ਕੇ ਇਸ ਆਪ ਦੀ ਸਰਕਾਰ ਦੀ ਸਰਕਾਰ ਨੇ, ਇਹਨਾਂ ਦੇ ਸੈਕਟਰੀ ਨੇ, ਜੋ ਇਹਨਾਂ ਨੂੰ ਆਦਤਾਂ ਹੈ ਨੇ, ਇਹਨਾਂ ਸਾਰੇ ਦਾ ਵੈਸੇ ਇਹਨਾਂ ਨੂੰ ਇਹ ਸੀ ਬਰਸਾਤਾਂ ਟੱਪ ਜਾਣਗੀਆਂ, ਅਸੀਂ ਆਪਣੇ ਖਾਤੇ ਚੋਂ ਚੁੱਕ ਲੈਣਾ। ਹਜ਼ਾਰਾਂ ਕਰੋੜਾਂ ਰੁਪਇਆਂ ਦਾ ਨੁਕਸਾਨ ਹੋ ਗਿਆ, ਜਿਹੜੇ ਆਲਰੇਡੀ ਇਹ ਪੱਥਰ ਦੇ ਅਸੀਂ ਆਲਰੇਡੀ ਐਮਬਾਕਮੈਂਟਸ ਵੀ ਬਣਾਈਆਂ ਸੀ, ਉਹ ਵੀ ਸਾਰੀਆਂ ਵਾਸ਼ ਅਵੇ ਹੋ ਗਈਆਂ, ਕਈ ਸੈਂਕੜਾ ਏਕੜ ਪੈਲੀ ਚਲੀ ਗਈ, ਤਬਾਹ ਹੋ ਗਈ। ਇਹਦੇ ਨਾਲ ਨਾਲ ਇੱਕ ਬੜਾ ਇੰਪੋਰਟੈਂਟ ਮੈਂ ਹੋਰ ਸਮੁੱਚੇ ਪੰਜਾਬੀ ਜਗਤ ਨੂੰ ਵਰਲਡ ਓਵਰ ਵੀ ਅਪੀਲ ਕਰੂੰਗਾ। ਮੇਰੇ ਵੀਰੋ, ਜਦੋਂ ਕਰੋਨਾ ਚੱਲਦਾ ਸੀ, ਕਰੋਨਾ ਦਾ ਐਡਵਾਂਟੇਜ ਲੈਂਦੇ ਹੋਏ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਜਿੱਦਣ ਦਾ ਦੇਸ਼ ਆਜ਼ਾਦ ਹੋਇਆ ਸੰਤਾਲੀ ਤੋਂ ਬਾਅਦ ਇੱਕ ਪ੍ਰਾਈਮ ਮਿਨਿਸਟਰ ਰਿਲੀਫ ਫੰਡ ਸੀ, ਪ੍ਰਾਈਮ ਮਿਨਿਸਟਰ ਦਾ ਰਿਲੀਫ ਫੰਡ, ਉਹਦੇ ਤਰਮੀਮ ਕੀਤੀ, ਮੋਸਟ ਪ੍ਰੋਬਬਲੀ ਮੇਰਾ ਖਿਆਲ ਸੈਕਸ਼ਨ ਅੱਠ ਹੈ, ਤਰਮੀਮ ਕਰਕੇ ਪੀਐਮ ਕੇਅਰ ਬਣਾਤਾ। ਉਹਦਾ ਇੱਕੋ ਫਰਕ ਹੈ ਕਿ ਉਹਦੇ ਥੱਲੇ ਆਰਟੀਆਈ ਦੇ ਥੱਲੇ ਅੰਡਰ ਸਕਰੂਟਨੀ ਨਹੀਂ ਆ ਸਕਦਾ। ਕਿੰਨੇ ਕਿੰਨੇ ਪੈਸੇ ਦਿੱਤੇ, ਉਹ ਕਿੱਥੇ ਖਰਚ ਹੋਏ, ਨਾ ਤੁਸੀਂ ਪੁੱਛ ਸਕਦੇ ਹੋ, ਨਾ ਉਹਦੀ ਇਨਫੋਰਮੇਸ਼ਨ ਮਿਲਦੀ। ਹੁਣ ਆਹ ਵੇਖੋ ਮਾਨ ਸਾਹਿਬ ਨੇ, ਮੈਂ ਤੇ ਅੱਗੇ ਕਹਿੰਦਾ ਕਿ ਇੱਕ ਸਿੱਕੇ ਦੇ ਦੋ ਪਹਿਲੂ ਨੇ। ਇਹ ਜਿਹੜੀ ਬੀਜੇਪੀ ਦੀ ਸਰਕਾਰ ਹੈ ਤੇ ਆਪ ਦੀ ਸਰਕਾਰ ਹੈ, ਟੋਟਲ ਇਹਨਾਂ ਦਾ ਮੋਡਸ ਆਪਰੈਂਡੀ ਏਜੰਸੀਆਂ ਦਾ ਇਸਤੇਮਾਲ ਕਰਨਾ, ਉਹਨਾਂ ਕੋਲ ਪੰਜ ਚਾਰ, ਇਹਨਾਂ ਕੋਲ ਇੱਕ, ਪ੍ਰੈਸ ਨੂੰ ਕੰਟਰੋਲ ਕਰਨਾ, ਜੋ ਮੋਦੀ ਸਾਹਿਬ ਦਿੱਲੀ 'ਚ ਕਰ ਰਹੇ ਨੇ ਉਹੀ ਪੰਜਾਬ 'ਚ ਇੱਥੇ ਹੋ ਰਿਹਾ। ਸਚਾਈ ਨੂੰ ਲੋਕਾਂ ਕੋਲੋਂ ਧੱਕੇ ਨਾਲ ਰੋਕਿਆ ਜਾ ਰਿਹਾ। ਹੁਣ ਇੱਥੇ ਵੀ ਆ ਜਿਹੜਾ ਨਵਾਂ ਰੰਗਲਾ ਪੰਜਾਬ, ਮੈਂ ਪੁੱਛਣਾ ਚਾਹੁੰਦਾ ਸੀਐਮ ਦਾ ਮਿਸ਼ਨ ਜੋ ਵੀ ਹੈ, ਸੀਐਮ ਦੇ ਕੋਲ ਸੀਐਮ ਰਿਲੀਫ ਫੰਡ ਹੈ। ਤੁਸੀਂ ਇਹ ਨਵਾਂ ਜਿਹੜਾ ਨਵਾਂ ਮਿਸ਼ਨ, ਮਿਸ਼ਨ ਨਵੇਂ ਦਾ ਮਤਲਬ ਇਹ ਹੈ ਕਿ ਪੈਸੇ ਘੱਲੋ ਨਾ, ਤੇ ਕੱਲ ਆਪੋਜੀਸ਼ਨ ਜਾਂ ਕੋਈ ਪੰਜਾਬੀ ਆਰਟੀਆਈ ਦੇ ਵਿੱਚੋਂ ਇਨਫੋਰਮੇਸ਼ਨ ਲੈਣਾ ਚਾਹੇ, ਰਾਈਟ ਟੂ ਇਨਫੋਰਮੇਸ਼ਨ, ਕਿ ਦੱਸੋ ਜੀ ਕਿੰਨੇ ਕਿੰਨੇ ਕਿੰਨੀ ਕੰਟਰੀਬਿਊਸ਼ਨ ਕੀਤੀ ਹੈ, ਤੁਸੀਂ ਇਨਫੋਰਮੇਸ਼ਨ ਨਹੀਂ ਲੈ ਸਕਦੇ ਤਾਂ ਪੈਸਾ ਲੱਗਾ ਕਿੱਥੇ? ਤਾਂ ਮੇਰੀ ਹੱਥ ਜੋੜ ਕੇ ਪੰਜਾਬੀਆਂ ਨੂੰ, ਵਿਸ਼ੇਸ਼ ਤੌਰ ਐਨ ਆਰ ਆਈ ਜਿਹੜੇ ਨੇ, ਉਹਨਾਂ ਨੂੰ ਮੈਂ ਗੁਜ਼ਾਰਿਸ਼ ਕਰੂੰਗਾ, ਇਹ ਜਮਾਤ ਲੋਕਾਂ ਦੇ ਸਾਹਮਣੇ ਪਰਦਾਫਾਸ਼ ਹੋ ਚੁੱਕੀ, ਟੋਟਲ ਠੱਗਰੀ ਤੇ ਉਤਰੀ ਹੈ, ਝੂਠ ਤੇ ਉਤਰੀ ਹੈ। ਪਤਾ ਆਪ ਨੂੰ ਵੀ ਹੈ ਕਿ ਅਸੀਂ ਹੁਣ ਅਖੀਰਲੇ ਮਹੀਨਿਆਂ 'ਚ ਰਹਿ ਗਏ। ਇਹਨਾਂ ਨੇ ਲੈਂਡ ਪੂਲਿੰਗ, ਹਰ ਕਿਸਮ ਦੀ ਪੂਲਿੰਗ, ਜਿੱਥੋਂ ਜਿੱਥੋਂ ਪੈਸਾ ਨਿਕਲ ਸਕਦਾ ਹੈ, ਸਰਕਾਰੀ ਜਾਇਦਾਦਾਂ ਵੇਚਣ ਵਾਲਾ। ਹੁਣ ਇਹ ਨਵਾਂ ਫਾਰਮੂਲਾ ਵੇਖੋ ਕਿੰਨੀ ਬਦਕਿਸਮਤੀ, ਪੰਜ ਲੱਖ ਏਕੜ ਤਬਾਹ ਹੋਣ ਤੋਂ ਬਾਅਦ, ਚਾਰ ਲੱਖ ਸਾਡੇ ਜਾਨਵਰ ਖਤਮ ਹੋਣ ਤੋਂ ਬਾਅਦ, ਤੇਈ ਸੌ ਪਿੰਡਾਂ ਦੇ ਪ੍ਰਭਾਵਿਤ ਹੋਣ ਦੇ ਬਾਵਜੂਦ, ਪੰਦਰਾਂ ਹਜ਼ਾਰ ਕਰੋੜ ਦੀਆਂ ਸੜਕਾਂ, ਸਾਡੇ ਪੁਲ, ਸਾਡੇ ਕਲਵਰਟਸ, ਸਾਡੇ ਬੰਨ, ਸਾਡੇ ਸਕੂਲ ਤਬਾਹ ਹੋਣ ਤੋਂ ਬਾਅਦ ਇਹ ਫੇਰ ਵੀ ਠੱਗੀ ਠੋਰੀ ਤੋਂ ਇਲਾਵਾ ਇਹਨਾਂ ਨੂੰ ਕੋਈ ਫਾਰਮੂਲਾ ਹੀ ਠੱਗੀ ਠੋਰੀ ਦਾ ਚੌਵੀ ਘੰਟੇ ਮਾਰਦੇ ਰਹਿੰਦੇ। ਹੁਣ ਇਹਨੇ ਆ ਰੰਗਲਾ ਪੰਜਾਬ ਬਣਾਤਾ, ਸੋ that ਪਤਾ ਹੀ ਕਿਸੇ ਨੂੰ ਨਾ ਲੱਗੇ ਕਿ ਪੈਸੇ ਕਿੱਥੋਂ ਆ ਗਏ ਤੇ ਤੁਰ ਕਿੱਥੇ ਚੱਲੇ। ਉਹ ਤੁਸੀਂ ਪੰਜਾਬ ਨੂੰ ਕੰਗਲਾ ਕਰਕੇ ਆਪ ਮਾਨ ਸਾਹਿਬ ਰੰਗਲਾ ਬਣਾਉਣ ਲੱਗੇ ਹੋ। ਉਹ ਘੱਟ ਤੋਂ ਘੱਟ ਜੋ ਨਾ ਹੀ ਰੱਖਦੇ ਹੋ, ਕੋਈ ਥੋੜੀ ਬਹੁਤੀ ਸ਼ਰਮ ਹੀ ਕਰ ਲਿਆ ਕਰੋ। ਪੰਜਾਬ ਦਾ ਹਾਲ ਵੇਖਿਆ ਕੀ ਹੈ? ਰੰਗਲਾ ਪੰਜਾਬ ਤੁਸੀਂ ਬਣਾਓਗੇ ਲੋਕਾਂ ਕੋਲੋਂ ਪੈਸੇ ਲੈ ਕੇ, ਸਰਕਾਰ ਦੇ ਪੱਲੇ ਕੁਝ ਨਹੀਂ। ਇਹ ਤੇ ਆਪ ਕਹਿੰਦਾ ਸੀ ਕਿ ਉਹ ਸਰਕਾਰ ਕੀ ਹੈ ਜਿਹਦੇ ਖਜ਼ਾਨੇ 'ਚ ਪੈਸਾ ਨਾ ਹੋਏ, ਉਹ ਤਾਂ ਪੀਪਾ ਹੁੰਦਾ, ਜਿਹੜਾ ਖਾਲੀ ਉਹਨੂੰ ਪੀਪਾ ਕਿਹਾ ਜਾਂਦਾ। ਤੇ ਤੇਰਾ ਪੀਪਾ ਤੇ ਹੁਣ ਸ਼ਰੇਆਮ ਹੀ ਤੂੰ ਗਲੇ 'ਚ ਪਾ ਕੇ ਖੜਕਾਣਾ ਸ਼ੁਰੂ ਕਰ ਦਿੱਤਾ। ਲੋਕਾਂ ਨੂੰ ਕਹਿੰਦਾ ਦਓ ਮੈਨੂੰ ਪੈਸੇ, ਉਹ ਤੈਨੂੰ ਪੈਸੇ ਦੇ ਕੇ ਹਿਸਾਬ ਦੇਣ ਨੂੰ ਤੁਸੀਂ ਤਿਆਰ ਨਹੀਂ। ਮੇਰੀ ਅਪੀਲ ਹੈ ਸਾਰੇ ਪੰਜਾਬੀ ਜਗਤ ਨੂੰ, ਕਿਰਪਾ ਕਰੋ ਇਹ ਵਿਚੋਲਿਆਂ ਤੋਂ ਬਚੋ। ਜਿਹੜਾ ਵੀ ਕੋਈ ਵਿਚੋਲਾ ਇੱਥੇ ਫਿਰਦਾ, ਅਸੀਂ ਵੇਖਿਆ ਹੜ੍ਹਾਂ ਦੇ ਵਿੱਚ ਵਿਚੋਲਗਿਰੀ ਕਰਕੇ ਆਪਣੀਆਂ ਫੋਟੋਆਂ ਖਿਚਾਣੀਆਂ, ਆਪਣੀਆਂ ਰੀਲਾਂ ਚਲਾਣੀਆਂ, ਇਹਨਾਂ ਲੋਕਾਂ ਤੋਂ ਬਚੋ। ਮੈਂ ਗੁਜ਼ਾਰਿਸ਼ ਕਰੂੰਗਾ ਕਿ ਤੁਸੀਂ ਆਪਣੇ ਬੰਦੇ ਘੱਲੋ, ਜਿੱਥੇ ਜਿੱਥੇ ਲੋਕਾਂ ਦਾ ਨੁਕਸਾਨ ਹੋਇਆ ਉਹਨਾਂ ਦਾ ਸਿੱਧਾ ਅਕਾਊਂਟ ਲਓ।
ਉਹਨਾਂ ਦੇ ਸਿੱਧੇ ਪੈਸੇ ਪਾਓ। ਉਹਨਾਂ ਨੂੰ ਪਤਾ ਹੋਏ ਮੇਰੀ ਮਦਦ ਕੌਣ ਕਰ ਰਿਹਾ ਤੇ ਮਦਦ ਕਰਨ ਵਾਲੇ ਨੂੰ ਪਤਾ ਹੈ ਕਿ ਅਸੀਂ ਮਦਦ ਕਿਹਦੀ ਕੀਤੀ। ਇਹ ਰੰਗਲਿਆਂ ਨੂੰ ਨਾ ਦਿਓ, ਇਹਨਾਂ ਨੇ ਸਾਰਾ ਕੁਝ ਕੰਗਲਾ ਕਰਕੇ ਨਿਕਲ ਜਾਣਾ, ਭੱਜ ਜਾਣਾ ਇਹਨਾਂ ਨੇ। ਇਹ ਤੁਹਾਡੀਆਂ ਇਲੈਕਸ਼ਨਾਂ ਤੋਂ ਪਹਿਲੇ ਕੋਈ ਰੰਗਲਾ ਇੱਥੇ ਨਹੀਂ ਜੇ ਲੱਭਣਾ। ਇਹਨਾਂ ਸਾਰਿਆਂ ਨੇ ਐਡਵਾਂਸ ਬੁਕਿੰਗ ਜਹਾਜ਼ਾਂ ਦੀ ਕਰਾਈ ਹੈ। ਇਲੈਕਸ਼ਨ ਅਨਾਉਂਸ ਹੁੰਦੇ ਕੋਈ ਮੈਲਬਰਨ ਨੂੰ ਨਿਕਲ ਜਾਣਾ, ਕੋਈ ਸਿਡਨੀ ਨੂੰ, ਕੋਈ ਐਡੀਲੇਡ ਨੂੰ ਨਿਕਲ ਜਾਣਾ, ਕੋਈ ਅਮਰੀਕਾ, ਕੋਈ ਕੈਨੇਡਾ ਨੂੰ ਨਿਕਲ ਜਾਣਾ। ਆਪਾਂ ਲੱਭਦੇ ਰਹਾਂਗੇ ਆਪਣਾ ਹਿਸਾਬ ਕਿਤਾਬ ਕੀ ਹੈ। ਤਾਂ ਮੇਰੀ ਹੱਥ ਜੋੜ ਕੇ ਅਪੀਲ ਹੈ, ਇਹਨਾਂ ਕੋਲੋਂ ਬਚੋ, ਇਹਨਾਂ ਕੋਲੋਂ ਬਚੋ, ਕਿਰਪਾ ਰੱਖੋ। ਪੰਜਾਬ ਦਾ ਭਾਰੀ ਨੁਕਸਾਨ ਹੋ ਚੁੱਕਿਆ। ਜਿਸ ਚੀਫ ਮਿਨਿਸਟਰ ਕੋਲ ਮੋਰਲ ਕਰੇਜ ਹੈ ਨਹੀਂ ਪ੍ਰਾਈਮ ਮਿਨਿਸਟਰ ਨੂੰ ਫੇਸ ਕਰਨ ਦੀ, ਉਹ ਪੰਜਾਬ ਦਾ ਕੀ ਸਵਾਰ ਸਕਦਾ ਜੀ? ਇੱਥੇ ਦਿਹਾੜੀ ਕਰਨਗੇ, ਆਪਣੀਆਂ ਗੱਲਾਂ ਸਟੇਜ ਵਾਲੀਆਂ ਜਿਹੜੀਆਂ ਨੇ ਇੱਥੇ ਪੇਸ਼ ਕਰਨਗੇ। ਮੈਂ ਇੱਥੇ ਮੰਗ ਕਰਾਂਗਾ ਸਪੈਸ਼ਲੀ, ਸਾਡੀ ਪਾਰਟੀ ਮੰਗ ਕਰੇਗੀ ਕਿ ਇਸ ਨੁਕਸਾਨ ਦਾ ਜਿਹੜਾ ਮੈਨ ਮੇਡ ਹੋਇਆ, ਜੇ ਇਮਾਨਦਾਰੀ ਜੇ ਇੱਕ ਪਰਸੈਂਟ ਵੀ ਆ, ਜਿਹੜੀ ਇਹਨਾਂ 'ਚ ਇੱਕ ਪਰਸੈਂਟ ਵੀ ਹੈ, ਇਹ ਇੱਕ ਇੰਡੀਪੈਂਡੈਂਟ ਜੱਜ ਦੇ ਕੋਲੋਂ, ਹਾਈ ਕੋਰਟ ਦੇ ਇੰਡੀਪੈਂਡੈਂਟ ਜੱਜ ਕੋਲ ਟਾਈਮ ਬਾਉਂਡ ਇਨਕੁਆਇਰੀ ਕਰਾਉਣ ਤੇ ਉਸ ਇਨਕੁਆਇਰੀ ਦਾ ਹਿੱਸਾ ਹਰ ਪੋਲੀਟੀਕਲ ਜਮਾਤ ਦਾ ਇੱਕ ਇੱਕ ਬੰਦਾ ਹੋਣਾ ਚਾਹੀਦਾ। ਜਿੰਨੀਆਂ ਪੋਲੀਟੀਕਲ ਪਾਰਟੀਆਂ ਦੇ ਐਮਐਲਏ ਨੇ, ਉਹਨਾਂ ਦੇ ਇੱਕ ਇੱਕ ਮੈਂਬਰ ਜੱਜ ਨੂੰ ਅਸਿਸਟ ਕਰਨ ਵਾਸਤੇ ਨਾਲ ਹੋਏ, ਟਾਈਮ ਬਾਉਂਡ ਹੋਏ। ਓਨੀ ਦੇਰ ਵਾਸਤੇ ਅਸੀਂ ਮੰਗ ਕਰਾਂਗੇ ਇੱਥੋਂ ਆ ਜਿਹੜਾ ਇਹਨਾਂ ਦੇ ਇਰੀਗੇਸ਼ਨ ਮੰਤਰੀ ਸਾਹਿਬ ਨੇ ਤੇ ਸੈਕਟਰੀ ਇਰੀਗੇਸ਼ਨ, ਦੋਨਾਂ ਨੂੰ ਚਾਰਜ ਤੋਂ ਲਾਂਭੇ ਕੀਤਾ। ਜੇ ਇਨਕੁਆਇਰੀ ਕਰਾਣੀ ਹੈ ਸਹੀ ਮਾਇਨੇ ਦੇ ਵਿੱਚ, ਉਹ ਗੁਨਾਹਗਾਰ ਲੱਭਣੇ ਨੇ ਜਿਨ੍ਹਾਂ ਨੇ ਪੰਜਾਬ ਨੂੰ ਡੁਬੋਇਆ, ਪੰਜਾਬ ਨੂੰ ਤਬਾਹ ਕੀਤਾ, ਕੀਮਤੀ ਜਾਨਾਂ ਸੱਠ ਤੋਂ ਵੱਧ ਚਲੀਆਂ ਗਈਆਂ। ਇਹ ਦੋ ਬੰਦਿਆਂ ਨੂੰ ਮੌਕੇ ਤੋਂ, ਜਿਹੜਾ ਇਰੀਗੇਸ਼ਨ ਮੰਤਰੀ ਹੈ ਜਿਹਨੇ ਫਲੋਰ ਆਫ the house 'ਚ ਮਿਸਲੀਡ ਕੀਤਾ ਪੰਜਾਬ ਨੂੰ, ਸਾਰੀ ਆਪੋਜੀਸ਼ਨ ਨੂੰ, ਸਾਰੇ ਹਾਊਸ ਨੂੰ ਮਿਸਲੀਡ ਕੀਤਾ, ਉਸ ਨੂੰ ਤੇ ਇਰੀਗੇਸ਼ਨ ਸੈਕਟਰੀ ਨੂੰ ਇਮੀਡੀਏਟਲੀ ਲਾਂਭੇ ਕੀਤਾ ਜਾਏ। ਜੁਡੀਸ਼ੀਅਲ ਕਮਿਸ਼ਨ ਇੱਥੇ ਬੈਠੇ ਟਾਈਮ ਬਾਉਂਡ ਤਿੰਨ ਮਹੀਨਿਆਂ ਦੇ ਵਿੱਚ ਮੌਕੇ ਤੇ ਚੱਲਣ, ਹਰ ਆਪੋਜੀਸ਼ਨ ਪਾਰਟੀ ਦਾ ਇੱਕ ਇੱਕ ਆਦਮੀ ਨਾਲ ਜਾਏ, ਅਸੀਂ ਅਸਿਸਟ ਕਰਾਂਗੇ ਜੱਜ ਸਾਹਿਬ ਨੂੰ, ਤੇ ਜਿਹੜੇ ਅਸਲ ਗੁਨਾਹਗਾਰ ਨੇ ਉਹਨਾਂ ਨੂੰ ਸਾਹਮਣੇ ਲਿਆਇਆ ਜਾਏ ਤੇ ਉਹਨਾਂ ਤੇ ਕ੍ਰਿਮੀਨਲ ਕਾਰਵਾਈ ਕੀਤੀ ਜਾਏ, ਕੇਸ ਰਜਿਸਟਰ ਕੀਤਾ ਜਾਏ ਤੇ ਕ੍ਰਿਮੀਨਲ ਕਾਰਵਾਈ ਕੀਤੀ ਜਾਏ। ਦੂਸਰੀ ਗੱਲ ਅਸੀਂ ਕਵਾਂਗੇ, ਸਾਨੂੰ ਕਲੈਰਿਟੀ ਦਿਓ। ਜਿਹੜੇ ਮੋਦੀ ਸਾਹਿਬ ਨੇ ਬਾਰਾਂ ਹਜ਼ਾਰ ਕਰੋੜ ਕਿਹਾ ਤੇ ਤੁਹਾਡੇ ਕੋਲ ਅੱਜ ਪੰਜਾਬ ਜਾਣਨਾ ਚਾਹੁੰਦਾ ਕਿ ਪੈਸੇ ਤੁਹਾਡੇ ਕੋਲ ਕਿੰਨੇ? ਤੁਸੀਂ ਤਾਂ ਕਹਿੰਦੇ ਮੈਂ ਕੁਕੜੀਆਂ ਦੇ ਵੀ ਦਵਾਂਗਾ, ਮੈਂ ਬੱਕਰੀਆਂ ਦੇ ਵੀ ਦਵਾਂਗਾ, ਮੈਂ ਕੱਦੂ ਦੇ ਵੀ ਦਊਂਗਾ, ਝੋਨੇ ਦੇ, ਮੈਂ ਜਿਹੜੀਆਂ ਛੱਤਾਂ ਚ ਆਈਆਂ ਤਰੇੜਾਂ ਉਹਦੇ ਵੀ ਦਊਂਗਾ। ਕਿੰਨਾ ਚਿਰ ਲੋਕਾਂ ਦਾ ਬੇਵਕੂਫ ਬਣਾਓਗੇ? ਤੋ ਇਸ ਗੱਲ ਕਰ ਆ ਸਾਡੀ ਗੱਲ ਅਸੀਂ ਤੁਹਾਡੇ ਸਾਹਮਣੇ ਰੱਖੀ, ਬਾਕੀ ਗੱਲਾਂ ਇਸ ਤੋਂ ਬਾਅਦ।
ਸਰ, ਐਸਡੀਆਰਐਫ
ਬਾਜਵਾ ਸਾਹਿਬ, ਜਿਹੜਾ ਰੂਲ ਹੈ, ਜਿਵੇਂ ਅੱਜ ਜੇਕਰ ਸੈਂਟਰ ਦੇ ਲਾਂਘਾ ਰੂਲਾਂ ਨੂੰ ਕਿਹਾ ਵੀ ਬਦਲਣ ਵਾਸਤੇ, ਕਿ ਓਵਰਲੈਪ ਕਰ ਪਾਏਗਾ? ਜੇਕਰ ਕੋਈ ਫੈਸਲਾ ਹੁੰਦਾ, ਜਿਵੇਂ ਤੁਸੀਂ ਕਿਹਾ ਵੀ ਪੁਰਾਣੇ ਸਪੈਸ਼ਲ ਫੈਸਲਾ ਦਾ ਕੋਈ ਫਾਇਦਾ ਨਹੀਂ ਹੋਇਆ, ਤਾਂ ਇੱਥੇ ਜੇਕਰ ਚੇਂਜ ਹੁੰਦਾ ਤਾਂ ਕਰੂਗਾ ਸੈਂਟਰ?
ਲੋਕੀ ਵੀ ਕਿਸਾਨ ਵੀ ਉਮੀਦ ਲਾਈ ਬੈਠੇ ਨੇ।
ਤੁਸੀਂ ਮੈਨੂੰ ਆਪ ਦੱਸੋ ਇੱਕ, ਜਿਹੜੇ ਸੈਂਟਰ ਦੇ ਕਾਨੂੰਨ ਨੇ, ਉਹ ਅਸੈਂਬਲੀ ਇੱਥੇ ਕੁਝ ਵੀ ਪਾਸ ਕਰੇ, ਉਹ ਓਵਰਰੂਲ ਕਰ ਸਕਦੇ ਨੇ। ਜਿਹੜੇ ਸੈਂਟਰ ਦੇ ਕਾਨੂੰਨ, it is meant for the whole country. ਇਹ ਪੈਸਾ ਹਰ ਸਟੇਟ ਨੂੰ ਜਾਂਦਾ, ਕੱਲੇ ਪੰਜਾਬ ਨੂੰ ਨਹੀਂ ਜਾਂਦਾ। ਇਹ ਤਾਂ ਡਰਾਮਾ ਹੈ ਜੀ, ਜਿਸ ਤਰ੍ਹਾਂ ਲੋਟਸ ਹੋਇਆ, ਜਿੰਨੇ ਕੁ ਕੁਝ ਕੀਤੇ ਨੇ। ਅਗਨੀਵੀਰ ਦਾ ਤੁਸੀਂ ਵੇਖਿਆ ਸੀ, ਸਪੈਸ਼ਲ ਸੈਸ਼ਨ ਬੁਲਾਇਆ ਅਗਨੀਵੀਰ। ਅਸੀਂ ਅਗਨੀਵੀਰ ਤੇ ਇਹਨਾਂ ਨੇ ਸਪੈਸ਼ਲ ਸੈਸ਼ਨ ਸੱਦਿਆ ਸੀ ਕਿ ਅਗਨੀਵੀਰ ਨੂੰ ਅਸੀਂ ਰਿਜੈਕਟ ਕਰਨੇ, ਤੇ ਚੌਥੇ ਦਿਨ ਭਗਵੰਤ ਮਾਨ ਜੀ ਦੀ ਚਿੱਠੀ ਸਾਰੇ ਡਿਪਟੀ ਕਮਿਸ਼ਨਰ ਨੂੰ ਚਲੀ ਗਈ ਸੀ ਕਿ ਆਰਮੀ ਵਾਲੇ ਭਰਤੀ ਕਰਨ ਆ ਰਹੇ ਨੇ, ਇਹਨਾਂ ਨੂੰ ਤਗੜੇ ਹੋ ਕੇ ਇਹਨਾਂ ਦਾ ਸਾਥ ਦਿੱਤਾ ਜਾਵੇ। ਆਹ ਤੇ ਇਹਨਾਂ ਦਾ ਹਾਲ ਹੈ ਜੀ।
सर, आप विधायक
ਕੋਈ ਹੈ, this is all a fraud. ਕਿੰਨੀ ਕੁ ਵਾਰ ਪੰਜਾਬ ਦੇ ਲੋਕਾਂ ਨੂੰ ਝੂਠ ਤੇ ਗੁੰਮਰਾਹ ਕਰਨਗੇ?
लालपुरा लालपुरा
ਮੈਂ ਤੇ ਇੰਨੀ ਗੱਲ।
ਬਾਜਵਾ ਸਾਹਿਬ, ਤੁਸੀਂ ਕੇਂਦਰ ਨੂੰ ਚਿੱਠੀ ਵੀ ਲਿਖੀ ਆ, ਉਹਦੇ ਵਿੱਚ ਤੁਸੀਂ ਕਿਹਾ ਕਿ ਮੋਦੀ ਸਾਹਿਬ।
सस्पेंशन।